ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਆਪਣੀਆਂ ਜਦੋਂ ਮੱਝਾਂ ਤਾਜ਼ੀਆਂ ਸੂੰਦੀਆਂ ਨੇ ਜਾਂ ਸੂਣ ਵਾਲੀਆਂ ਹੁੰਦੀਆਂ ਨੇ, 2-4 ਦਿਨ, 5-7 ਦਿਨ, ਜੇ ਉਹਨੂੰ ਬਾਈ ਚਾਂਸ ਬੁਖਾਰ ਚੜ੍ਹਦਾ, ਕਈ ਵਾਰੀ ਹੁਣ ਠੰਡ ਚੱਲ ਰਹੀ ਹੈ, ਠੰਡ ਮੰਨਣ ਕਾਰਨ ਮੱਝਾਂ ਨੂੰ ਬੁਖਾਰ ਹੋ ਜਾਂਦਾ। ਜੇ ਮੱਝਾਂ ਨੂੰ ਬੁਖਾਰ ਚੜ੍ਹਦਾ ਤਾਂ ਤੁਸੀਂ ਇੱਕ ਚੀਜ਼ ਦਾ ਬਹੁਤ ਜ਼ਰੂਰੀ ਖਿਆਲ ਰੱਖਣਾ ਹੈ। ਜਦੋਂ ਮੱਝ ਨੂੰ ਬੁਖਾਰ ਚੜ੍ਹੂਗਾ ਤਾਂ ਥਣਾਂ ਦੀ ਪ੍ਰੋਬਲਮ ਜ਼ਰੂਰ ਆਉਂਦੀ ਹੈ। ਜਾਂ ਤਾਂ ਥਣ ਘਟੂਗਾ ਜਾਂ ਦੁੱਧ ਖਤਮ ਹੋਊਗਾ ਜਾਂ ਪਸਮਾਉ ਬੰਦ ਹੋ ਜੂਗਾ। ਥਣਾਂ ਦੇ ਮੰਨ ਲਓ ਬੁਖਾਰ ਨਾਲ ਪੈਂਦੀ ਪੈਂਦਾ ਹੈ। ਇਹਦਾ ਆਪਾਂ ਨੇ ਕੀ ਖਿਆਲ ਰੱਖਣਾ? ਕਈ ਵਾਰੀ ਆਪਾਂ ਤਾਜ਼ੀਆਂ ਸੂਈਆਂ ਮੱਝਾਂ ਬੋਲੇ 'ਚ ਹੁੰਦੀਆਂ ਨੇ। ਹੁਣ ਆਪਣੇ ਕੋਲ ਆ ਇੱਕ ਮੱਝ ਹੈ, ਪਰਸੋਂ ਸੂਈ ਤੀ, ਇਹਨੂੰ ਬੁਖਾਰ ਹੋ ਗਿਆ ਜਦੋਂ ਸੂਈ। ਇਹ ਬੁਖਾਰ ਹੋਣ ਕਰਕੇ ਇਹਦਾ ਇੱਕ ਥਣ 'ਚ ਹੁਣ ਮਟੈਟਸ ਹੋ ਗਈ, ਜ਼ਹਿਰ ਬਣ ਗਿਆ ਜਮਾਂ, ਇਨਫੈਕਸ਼ਨ ਹੋ ਗਈ, ਉਹ ਥਣ ਜਮਾਂ ਘਟ ਗਿਆ। ਤਾਂ ਡਰਨ ਦੀ ਲੋੜ ਨਹੀਂ, ਥਣ ਉਹ ਪੂਰਾ ਹੋ ਜਾਂਦਾ। ਕਈ ਵਾਰੀ ਆਪਾਂ ਜਿਵੇਂ ਗੱਭਣ ਪਸ਼ੂ ਬੰਦੇ ਲੈ ਵੀ ਜਾਂਦੇ ਨੇ ਜਾਂ ਅਸੀਂ ਵੀ ਲਿਆਉਂਦੇ ਹਾਂ ਜਾਂ ਅੱਗੇ ਵੇਚਦੇ ਹਾਂ, ਤਾਂ ਉਹ ਇਸ ਚੀਜ਼ ਤੋਂ ਕਈ ਵਾਰੀ ਕਹਿ ਦਿੰਦੇ ਨੇ ਵੀ ਅਸੀਂ ਯਾਰ ਮੈਂਸ ਲਿਆਏ ਤੇ ਥਣ ਅੱਧਾ ਲਿਕੜ ਗਿਆ, ਇਹ ਬਾਈ ਕੀ ਬਣ ਗਿਆ ਸਾਡੇ ਨਾਲ, ਆਹ ਹੋ ਗਈ। ਇਹ ਕਈ ਵਾਰੀ ਬਾਈ ਬੁਖਾਰ ਚੜ੍ਹਨ ਕਰਕੇ ਮੈਸਾਂ ਨੂੰ ਹੁੰਦੀ ਹੁੰਦਾ। ਤਾਂ ਤੁਸੀਂ ਇਹਦਾ ਕੀ ਕਰਨਾ? ਇੱਕ ਤਾਂ ਬਾਈ ਮੈਗਲੋਡਾਈਨ ਟੀਕਾ ਆਉਂਦਾ, ਟੀਕੇ ਲਿਖ ਲਓ ਇਹ, ਇੱਕ ਐਮਸੈਪਟ, ਇੱਕ B5, ਇਹ ਤਿੰਨ ਟੀਕੇ ਨੇ। ਤਿੰਨ ਟੀਕਿਆਂ 'ਚੋਂ ਇਹ 3 ਦਿਨ ਲਾਉਣੇ ਨੇ ਲਗਾਤਾਰ, ਥਣ ਪੂਰਾ ਹੋ ਜੂਗਾ, ਕੋਈ ਵਹਿਮ ਵਾਲੀ ਗੱਲ ਨਹੀਂ। ਇੱਕ ਮਿੱਠਾ ਸੋਡਾ ਤੇ ਨਿੰਬੂ ਸੱਤ, ਇਹ ਮਿਸ਼ਰੀ 'ਚ ਰਲਾ ਕੇ ਤੁਸੀਂ ਇਹ ਦੇਸੀ ਚੀਜ਼ਾਂ ਅੱਡ ਦੇ ਦਿਓ। ਇਹ ਥਣ ਦੀ ਕੋਈ ਘਾਬਰਨ ਦੀ ਲੋੜ ਨਹੀਂ ਵੀ ਬਾਈ ਚਾਂਸ ਥਣ ਘਟ ਗਿਆ ਵੀ ਪੂਰਾ ਨਹੀਂ ਹੁੰਦਾ, ਹੋ ਜੂਗਾ। ਇਹ ਬੁਖਾਰ ਚੜ੍ਹਨ ਕਰਕੇ ਹੋ ਜਾਂਦਾ ਮੱਝਾਂ ਨੂੰ, ਹੁਣ ਆਪਣੇ ਵੀ ਹੋ ਗਿਆ, ਪੂਰਾ ਹੋ ਜੂਗਾ। ਤੇ ਇੱਕ ਤਾਂ ਤੁਸੀਂ ਜਿਹੜੇ ਮੈਂ ਤੁਹਾਨੂੰ ਟੀਕੇ ਲਿਖਾਏ ਨੇ, ਇਹ ਟੀਕੇ 3 ਦਿਨ ਲੱਗਣਗੇ। ਇੱਕ ਟੀਕਾ ਨਾੜ 'ਚ ਲੱਗੂਗਾ, ਦੋ ਟੀਕੇ ਮਾਸ 'ਚ ਲੱਗਣਗੇ। ਤਾਂ ਹੁਣ ਇਹ ਥਣ ਪੂਰਾ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ। ਬੁਖਾਰ ਚੜ੍ਹਨ ਕਰਕੇ ਜ਼ਹਿਰ ਬਣ ਜਾਂਦਾ। ਦੁੱਧ ਪੀ ਕੇ ਦੇਖ ਲਿਆ ਕਰੋ ਕਈ ਵਾਰੀ, ਜਿਵੇਂ ਤੁਹਾਨੂੰ ਲੱਗਦਾ ਨਾ ਜਦੋਂ ਆਪਾਂ ਬੋਲੇ 'ਚੋਂ ਤੀਜੇ ਚੌਥੇ ਦਿਨ ਖਾਲੀ ਕਰਦੇ ਹਾਂ ਵੀ ਯਾਰ ਇਹ 'ਚ ਤਾਂ ਧਾਰਾਂ ਹੀ ਪੰਜ ਸੱਤ ਨੇ, ਤਾਂ ਦੁੱਧ ਜ਼ਰੂਰ ਜਦੋਂ ਤੁਸੀਂ ਬੋਲੇ ਦੁੱਧ ਦੀ ਜਾਂ 2 ਦਿਨਾਂ ਬਾਅਦ ਦੁੱਧ ਖਾਲੀ ਕਰਦੇ ਹੋ ਤਾਂ ਦੁੱਧ ਪੀ ਕੇ ਜ਼ਰੂਰ ਚੈੱਕ ਕਰਿਆ ਕਰੋ ਮੱਝਾਂ ਦਾ। ਉਹਦੇ ਨਾਲ ਤੁਹਾਡਾ ਪਤਾ ਲੱਗ ਜੂਗਾ ਵੀ ਕੌੜਾ ਹੋ ਰਿਹਾ ਤਾਂ ਖਾਰਾ ਹੋ ਰਿਹਾ, ਕੀ ਹੋ ਰਿਹਾ। ਤਾਂ ਫਿਰ ਨਾਲ ਦੀ ਨਾਲ ਇਹਦੇ ਟੀਕੇ ਬੁਖਾਰ ਦੇ ਨਾਲ ਲਵਾਏ ਦਿਆ ਕਰੋ, ਤੁਹਾਡੀ ਮੱਝ ਨੂੰ ਇਹੋ ਜਿਹੀ ਦਿੱਕਤ ਨਹੀਂ ਆਊਗੀ। ਤਾਂ ਆਪਣੀ ਇਹ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਚੀਜ਼ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ ਨਜਾਇਜ਼ ਥਣਾਂ ਦੀ। ਤੇ ਆਪਣੇ ਵੀ ਹੁਣ ਇਹ ਮੱਝ ਨੂੰ ਹੋ ਗਿਆ, ਇੱਕ ਦਾ ਬੱਚਾ ਮਰ ਗਿਆ ਪੇਟ 'ਚ ਤੇ ਇੱਕ ਦੇ ਥਣ 'ਚ ਹੋ ਗਿਆ। ਕੋਈ ਚੱਕਰ ਨਹੀਂ, ਠੀਕ ਕਰ ਦਾਂਗੇ। ਠੀਕ ਹੋ ਗਈ, ਉਦੋਂ ਬਾਅਦ ਆਪਾਂ ਫਿਰ ਤੁਹਾਨੂੰ ਦੱਸਾਂਗੇ ਵੀ ਆਹ ਦੇਖੋ ਬਾਈ, ਹੋ ਗਈ ਮੱਝ ਠੀਕ ਆ। ਤੇ ਇਹ ਚੀਜ਼ਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਸ਼ੂ ਨੇ ਬਈ, ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ, ਸਾਹਾਂ ਦਾ ਧਨ ਹੈ, ਕਿਹਨੂੰ ਕੀ ਕਰਾ ਦੇਣ ਇਹ, ਕਿਵੇਂ ਝੂਠਾ ਪਾ ਦੇਣ। ਤਾਂ ਹੀ ਆਪਾਂ ਕਿਸੇ ਵੀ ਮੱਝ ਦੀ ਕੋਈ ਸਾਹ ਦੀ ਨਹੀਂ ਦਿੰਦੇ, ਕੋਈ ਦੁੱਧ ਦੀ ਨਹੀਂ ਦਿੰਦੇ, ਕੋਈ ਹੋਰ ਨਹੀਂ।
ਇਹ ਦੁੱਧ ਪੁੱਤ ਕਰਮਾਂ ਦਾ, ਮੱਝ ਠੀਕ ਨਾ ਠੀਕ ਇਹ ਰੱਬ ਦੇ ਆਸਰੇ ਹੈ। ਘਾਟੇ ਵਾਧੇ ਬੰਦੇ ਦੀ ਜ਼ਿੰਦਗੀ ਦੇ ਨਾਲੇ ਲਿਖੇ ਹੁੰਦੇ ਨੇ। ਕੋਈ ਜੇ ਘਾਟੇ ਨਾ ਪੈਣ ਫਿਰ ਤਾਂ ਬੰਦਾ ਰਾਜਾ ਹੈ, ਥਈਆਂ ਬਣਾ ਬਣਾ ਕੇ ਸਾਈਡ ਤੇ ਲਾਈ ਜਾਊਗਾ। ਕਿਉਂ ਫਿਰ ਉਹਨੂੰ ਕਿਹੜਾ ਕੋਈ ਮਰ ਗਿਆ ਹੋਊਗੀ ਵੀ ਆਪਾਂ ਨੂੰ ਘਾਟਾ ਤਾਂ ਹੈ ਨਹੀਂ ਕੋਈ। ਘਾਟੇ ਵਾਧੇ ਜ਼ਿੰਦਗੀ ਦੇ ਨਾਲ ਨੇ, ਦੁੱਖ ਸੁੱਖ ਸਾਰੇ ਜ਼ਿੰਦਗੀ ਦੇ ਨਾਲ ਨੇ। ਇਸ ਕਰਕੇ ਡੋਲਿਆ ਨਾ ਕਰੋ। ਜੇ ਇਹੋ ਜਿਹਾ ਕੰਮ ਹੋ ਵੀ ਜਾਂਦਾ, ਪਰਮਾਤਮਾ ਦੇ ਆਸਰੇ ਰੱਖ ਕੇ ਕੰਮ ਤੁਸੀਂ ਆਪਦਾ ਚਲਾ ਕੇ ਰੱਖੋ, ਘਾਬਰਨ ਦੀ ਲੋੜ ਨਹੀਂ। ਕਈ ਬੰਦੇ ਕਹਿੰਦੇ ਨੇ ਬਾਈ ਅਸੀਂ ਦੋ ਚਾਰ ਮੱਝਾਂ ਲਈਆਂ ਦੀਆਂ ਯਾਰ, ਐਂ ਹੋ ਗਿਆ, ਆਹ ਹੋ ਗਿਆ, ਹੁਣ ਕੀ ਕਰੀਏ? ਕੋਈ ਚੱਕਰ ਨਹੀਂ, ਚੱਲਦੇ ਰਹੋ। ਸਾਰਾ ਕੁਛ ਸਾਡੇ ਨਾਲ ਵੀ 8 ਸਾਲਾਂ ਤੋਂ ਬਹੁਤ ਕੁਛ ਹੋਇਆ, ਮੱਝਾਂ ਵੀ ਮਰੀਆਂ ਨੇ, ਖਰਾਬ ਵੀ ਹੋਈਆਂ ਨੇ, ਕੱਟਿਆਂ ਵਾਲਿਆਂ ਨੂੰ ਵੀ ਵੇਚੀਆਂ ਨੇ, ਸਾਰਾ ਕੁਛ ਹੁੰਦਾ। ਇਸ ਕਰਕੇ ਤੁਸੀਂ ਦਵਾਈ ਦਵੂਈ ਨਾਲ ਦੀ ਨਾਲ ਟਰੀਟਮੈਂਟ ਚਾਲੂ ਕਰ ਦਿਆ ਕਰੋ, ਮਸਲੇ ਹੱਲ ਹੋ ਜਾਂਦੇ ਨੇ, ਵੱਡੀਆਂ ਵੱਡੀਆਂ ਗੱਲਾਂ ਦੇ ਮਸਲੇ ਹੱਲ ਹੋ ਜਾਂਦੇ ਨੇ। ਇਹ ਕੋਈ ਵੱਡੀ ਕਹਾਣੀ ਨਹੀਂ। ਤੇ ਜੇ ਆਪਾਂ ਕੁਛ ਕਰਾਂਗੇ ਤਾਂ ਹੀ ਪਰਮਾਤਮਾ ਵਾਧਾ ਕਰੂਗਾ, ਆਪਣੀ ਕਿਰਤ 'ਚ ਬਰਕਤ ਪਾਊਗਾ, ਜੇ ਆਪਾਂ ਕਿਰਤ ਕਰਾਂਗੇ। ਜੇ ਕਰਾਂਗੇ ਨਹੀਂ ਤਾਂ ਕੋਈ ਤੁਹਾਨੂੰ ਪਤਾ ਕੁਛ ਵੀ ਖਾਣ ਨੂੰ ਕੋਈ ਰੋਟੀ ਨਹੀਂ ਦਿੰਦਾ। ਇੱਕ ਪਰਮਾਤਮਾ ਜਿਹੜਾ ਬੰਦੇ ਨੂੰ ਸਹੀ ਰੱਖਦਾ। ਲੋਕਾਂ ਦੇ ਮਾਰੇ ਤਾਂ ਆਪਾਂ ਰੋਜ਼ ਸ਼ਾਮ ਨੂੰ ਮਰਦੇ ਹਾਂ, ਸਵੇਰ ਨੂੰ ਉੱਠਦੇ ਹਾਂ, ਕਿਉਂਕਿ ਰਾਤ ਨੂੰ ਜਦੋਂ ਬੰਦਾ ਸੋ ਜਾਂਦਾ ਮਰੇ ਬਰੋਬਰ ਹੈ। ਸਵੇਰੇ ਜਦੋਂ ਉਹ ਉੱਠਦਾ ਉਹਨੂੰ ਉਦੋਂ ਹੀ ਪਤਾ ਲੱਗਦਾ ਵੀ ਮੈਂ ਹੁਣ ਉੱਠਿਆ, ਕਿਉਂਕਿ ਰਾਤ ਹੈ ਜਿਹੜੀ ਇਹ ਪਰਮਾਤਮਾ ਮਰੇ ਬੰਦੇ 'ਚ ਸੁੱਤੇ ਪਏ 'ਚ ਸਾਹ ਚਲਾਉਣੇ, ਉਹ ਪਰਮਾਤਮਾ ਦੀ ਖੇਡ ਹੈ। ਤਾਂ ਹੀ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਠੱਗੀਆਂ ਠੋਰੀਆਂ ਤੋਂ 100 ਕੋਹਾਂ ਦੂਰ, ਹੱਕ ਸੱਚ ਜਿਹਦਾ ਕੰਮ ਕਰੋ, ਬੇਈਮਾਨਿਆਂ 'ਚ ਕੁਛ ਨਹੀਂ ਰੱਖਿਆ, ਸਾਫ਼ ਸੁਥਰਾ ਕੰਮ ਕਰੋ, ਘੱਟ ਖਾ ਲਓ, ਜ਼ਿਆਦੇ ਦੀ ਭੁੱਖ ਨਾ ਰੱਖੋ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਆਪਣੀ ਸ਼ੇਅਰ ਕਰ ਦਿਓ ਦੱਬ ਕੇ।